ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰਾਮਦਾਸ ਜੀ ਦੇ ਸਮੇਂ ਬੀਬੀ ਰਜਨੀ ਹੋਏ, ਜੋ ਕਿ ਗੁਰਬਾਣੀ ਅਤੇ ਸਾਧ ਸੰਗਤ ਦੀ ਸੇਵਾ ਵਿੱਚ ਬੜਾ ਵਿਸ਼ਵਾਸ ਰੱਖਦੇ ਸਨ। ਉਹਨਾਂ ਦੇ ਪਿਤਾ ਦੂਣੀ ਚੰਦ ਪੰਜਾਬ ਦੇ ਭੱਠੀ ਨਗਰ ਦੇ ਪ੍ਰਸਿੱਧ ਜਾਗੀਰਦਾਰ ਸਨ। ਉਸ ਦੇ ਘਰ ਪੰਜ ਧੀਆਂ ਨੇ ਜਨਮ ਲਿਆ, ਪਰ ਉਸ ਦੇ ਮਨ ਵਿੱਚ ਇੱਕ ਪੁੱਤਰ ਦੀ ਇੱਛਾ ਸੀ। ਇਸ ਦੇ ਲਈ ਉਸਨੇ ਬੜੇ ਹਵਨ ਜੱਗ ਕਰਵਾਏ, ਪਰ ਕੋਈ ਫਾਇਦਾ ਨਹੀਂ ਹੋਇਆ। ਉਸ ਦਾ ਪਰਮਾਤਮਾ ਤੋਂ ਵਿਸ਼ਵਾਸ ਉੱਠ ਗਿਆ ਤੇ ਉਹ ਨਾਸਤਕ ਹੋ ਗਿਆ। ਇਸ ਤੋਂ ਬਾਅਦ ਉਸਨੇ ਆਪਣੀਆਂ ਚਾਰ ਧੀਆਂ ਦਾ ਵਿਆਹ ਕਰ ਦਿੱਤਾ ਤੇ ਪੰਜਵੀਂ ਧੀ ਲਈ ਵਰ ਲੱਭਣਾ ਸ਼ੁਰੂ ਕਰ ਦਿੱਤਾ। ਜਦੋਂ ਸਭ ਤੋਂ ਛੋਟੀ ਪੁੱਤਰੀ ਲਈ ਵਰ ਦੀ ਭਾਲ ਹੋ ਰਹੀ ਸੀ ਤਾਂ ਉਸ ਦੀਆਂ ਚਾਰੇ ਧੀਆਂ ਵੀ ਆਈਆਂ ਹੋਈਆਂ ਸਨ। ਉਹ ਸਾਰੀਆਂ ਮਿਲ ਕੇ ਆਪਣੇ ਪਿਤਾ ਦੀਆਂ ਤਾਰੀਫਾਂ 'ਚ ਕਸੀਦੇ ਪੜ੍ਹ ਰਹੀਆਂ ਸਨ ਕਿ ਉਹਨਾਂ ਦੇ ਪਿਤਾ ਉਹ ਸਭ ਕੁਝ ਉਹਨਾਂ ਨੂੰ ਦਿੱਤਾ ਜੋ ਕੋਈ ਰਾਜਾ ਆਪਣੀਆਂ ਧੀਆਂ ਨੂੰ ਦਿੰਦਾ ਹੈ। ਪਰ ਰਜਨੀ ਜੋ ਕੁਆਰੀ ਸੀ, ਉਸਨੇ ਕਿਹਾ ਕਿ ਇਹ ਸੱਚ ਨਹੀਂ ਹੈ, ਦੇਣ ਵਾਲਾ ਤਾਂ ਉਹ ਦਾਤਾ ਹੈ, ਪਿਤਾ ਤਾਂ ਸਿਰਫ ਸਾਧਨ ਮਾਤਰ ਹਨ। ਇਸ ਤੇ ਭੈਣਾਂ ਸਹਿਮਤ ਨਹੀਂ ਹੋਈਆਂ ਅਤੇ ਉਹਨਾਂ 'ਚ ਮਤਭੇਦ ਹੋ ਗਿਆ ਤੇ ਸਭ ਭੈਣਾਂ ਕਹਿਣ ਲੱਗੀਆਂ ਕਿ ਰਜਨੀ ਪਿਤਾ ਦਾ ਉਪਕਾਰ ਨਹੀਂ ਮੰਨਦੀ। ਇਸ ਤੇ ਪਿਤਾ ਦੂਣੀ ਚੰਦ ਨੂੰ ਬਹੁਤ ਗੁੱਸਾ ਆਇਆ ਤੇ ਉਸਨੇ ਕਿਹਾ ਕਿ ਮੈਂ ਤੈਨੂੰ ਪਾਲਣ ਲਈ ਹਰ ਸੁੱਖ ਸਾਧਨ ਦਿੱਤਾ, ਪਰ ਤੂੰ ਹੁਣ ਲੂਣ ਹਰਾਮ ਵਾਲੀ ਗੱਲ ਕਰ ਰਹੀ ਹੈ। ਮੈਂ ਤੈਨੂੰ ਅਤੇ ਤੇਰੇ ਪਰਮਾਤਮਾ ਨੂੰ ਵੇਖ ਲਵਾਂਗਾ। ਰਜਨੀ ਪਿਤਾ ਦੇ ਗੁੱਸੇ ਤੋਂ ਪ੍ਰਭਾਵਿਤ ਨਹੀਂ ਹੋਈ। ਉਸਨੇ ਗੁਰਬਾਣੀ ਸੁਣਨਾ ਅਤੇ ਸਾਧ ਸੰਗਤ ਦੀ ਸੇਵਾ ਕਰਨੀ ਜਾਰੀ ਰੱਖਿਆ। ਉਸ ਨੂੰ ਗੁਰਬਾਣੀ ਤੇ ਗੁਰੂ ਵਿੱਚ ਬਹੁਤ ਵਿਸ਼ਵਾਸ ਸੀ। ਉਸ ਦੇ ਦਿਲ ਵਿੱਚ ਪੂਰਨ ਸ਼ਰਧਾ ਸੀ ਕਿ ਸਭ ਦੇਣ ਵਾਲਾ ਉਹ ਪਰਮਾਤਮਾ ਹੈ, ਇਨਸਾਨ ਤਾਂ ਸਿਰਫ ਸਾਧਨ ਮਾਤਰ ਹੈ। ਰਜਨੀ ਆਪਣੇ ਸ਼ਬਦਾਂ ਤੇ ਅਟਲ ਰਹੀ। ਉਸ ਨੂੰ ਪਰਮਾਤਮਾ ਤੇ ਪੂਰਾ ਭਰੋਸਾ ਸੀ। ਉਸ ਦੀਆਂ ਗੱਲਾਂ ਤੋਂ ਤੰਗ ਆਏ ਪਿਤਾ ਨੇ ਉਸ ਦਾ ਵਿਆਹ ਇੱਕ ਕੋਹੜੀ ਨਾਲ ਕਰ ਦਿੱਤਾ। ਰਜਨੀ ਆਪਣੇ ਕੋਹੜੀ ਪਤੀ ਨੂੰ ਛੋਟੀ ਜਿਹੀ ਰੇਹੜੀ ਤੇ ਬਿਠਾ ਕੇ ਪਿੰਡ-ਪਿੰਡ ਜਾ ਕੇ ਭੀਖ ਮੰਗ ਕੇ ਗੁਜ਼ਾਰਾ ਕਰਨ ਲੱਗੀ। ਇੱਕ ਦਿਨ ਉਹ ਘੁੰਮਦੇ-ਘੁੰਮਦੇ ਰਮਦਾਸਪੁਰ 'ਚ ਉਹ ਨਿਰਮਾਣ ਅਧੀਨ ਸਰੋਵਰ ਦੇ ਕਿਨਾਰੇ ਆਰਾਮ ਕਰਨ ਲੱਗੀ। ਉਸਨੇ ਸਰੋਵਰ ਕਿਨਾਰੇ ਲੱਗੇ ਬੇਰੀ ਦੇ ਰੁੱਖ ਥੱਲੇ ਆਪਣੇ ਪਤੀ ਨੂੰ ਬਿਠਾ ਦਿੱਤਾ ਤੇ ਖੁਦ ਪਿੰਡ ਭੀਖ ਮੰਗਣ ਲਈ ਚਲੀ ਗਈ। ਉਸਦੇ ਜਾਣ ਤੋਂ ਬਾਅਦ ਉਸਦਾ ਪਤੀ ਵੇਖਦਾ ਹੈ ਕਿ ਕੁਝ ਪੰਛੀ ਬੇਰੀ ਦੇ ਰੁੱਖ ਉੱਤੇ ਬੈਠੇ ਹੋਏ ਸਨ। ਉਹ ਵਾਰੀ-ਵਾਰੀ ਰੁੱਖ ਤੋਂ ਉਤਰ ਕੇ ਸਰੋਵਰ ਵਿੱਚ ਡੁਬਕੀ ਲਗਾਉਂਦੇ ਹਨ ਤੇ ਜਦੋਂ ਬਾਹਰ ਨਿਕਲਦੇ ਹਨ ਤਾਂ ਉਹਨਾਂ ਦਾ ਕਾਲਾ ਰੰਗ ਸਫੇਦ, ਯਾਨੀ ਉਹ ਹੰਸ ਰੂਪੀ ਪੰਛੀ ਵਿੱਚ ਪਵਿੱਤਰ ਹੋ ਜਾਂਦੇ ਹਨ। ਸਰੋਵਰ ਦੇ ਪਾਣੀ ਵਿੱਚ ਚਮਤਕਾਰੀ ਸ਼ਕਤੀ ਵੇਖ ਕੇ ਰਜਨੀ ਦੇ ਪਤੀ ਦੇ ਮਨ ਵਿੱਚ ਖਿਆਲ ਆਇਆ ਕਿ ਕਿਉਂ ਨਾ ਉਹ ਵੀ ਇਸ ਸਰੋਵਰ ਵਿੱਚ ਇਸ਼ਨਾਨ ਕਰਕੇ ਵੇਖ ਲਵੇ, ਤਾਂ ਉਹਨੇ ਵੀ ਸਰੋਵਰ 'ਚ ਡੁਬਕੀ ਲਗਾਈ।
ਕੁਦਰਤ ਦਾ ਚਮਤਕਾਰ ਹੋਇਆ ਅਤੇ ਪਲ ਭਰ ਵਿੱਚ ਉਹ ਰੋਗੀ ਪੁਰਸ਼ ਨਿਰੋਗੀ ਪੁਰਸ਼ ਬਣ ਗਿਆ। ਰਜਨੀ ਜਦੋਂ ਵਾਪਸ ਪਰਤੀ ਤਾਂ ਆਪਣੇ ਪਤੀ ਨੂੰ ਉੱਥੇ ਨਾ ਪਾ ਕੇ ਪਰੇਸ਼ਾਨ ਹੋ ਗਈ। ਇੱਕ ਤੰਦਰੁਸਤ ਨੌਜਵਾਨ ਉਸ ਨੂੰ ਆਪਣਾ ਪਤੀ ਦੱਸ ਰਿਹਾ ਸੀ, ਪਰ ਰਜਨੀ ਨੂੰ ਇਸ ਗੱਲ ਦਾ ਯਕੀਨ ਨਹੀਂ ਸੀ ਹੋ ਰਿਹਾ। ਦੋਵੇਂ ਝਗੜਨ ਲੱਗੇ ਤਾਂ ਲੋਕਾਂ ਨੇ ਸੁਝਾਅ ਦਿੱਤਾ ਕਿ ਬਾਬਾ ਬੁੱਢਾ ਜੀ ਦੀ ਨਿਗਰਾਨੀ 'ਚ ਸਰੋਵਰ ਦਾ ਕੰਮ ਚੱਲ ਰਿਹਾ ਹੈ, ਉਹਨਾਂ ਕੋਲ ਚੱਲ ਕੇ ਹੀ ਇਸ ਗੱਲ ਦਾ ਫੈਸਲਾ ਹੋ ਜਾਵੇਗਾ, ਕਿਉਂਕਿ ਸਰੋਵਰ ਦੀ ਦੇਖ-ਰੇਖ ਦਾ ਕੰਮ ਉਹਨਾਂ ਦੀ ਨਿਗਰਾਨੀ ਵਿੱਚ ਚੱਲ ਰਿਹਾ ਹੈ। Baba budha ji ਕੋਲ ਜਦੋਂ ਦੋਵੇਂ ਗਏ ਤਾਂ ਉਹਨਾਂ ਨੇ ਨੌਜਵਾਨ ਨੂੰ ਕਿਹਾ ਕਿ ਧਿਆਨ ਨਾਲ ਵੇਖੋ, ਕਿਤੇ ਕੋਈ ਪੁਰਾਣਾ ਰੋਗ ਤਾਂ ਨਹੀਂ ਬਚਿਆ। ਉਸ ਤੋਂ ਬਾਅਦ ਨੌਜਵਾਨ ਨੇ ਦੱਸਿਆ ਕਿ ਜਦੋਂ ਸਰੋਵਰ 'ਚ ਉਹ ਡੁਬਕੀ ਲਗਾਉਣ ਲਈ ਉਤਰਿਆ ਸੀ ਤਾਂ ਉਸ ਨੇ ਇੱਕ ਹੱਥ ਨਾਲ ਝਾੜੀਆਂ ਨੂੰ ਫੜਿਆ ਸੀ ਤਾਂ ਇੱਕ ਹੱਥ ਦੀਆਂ ਉਂਗਲਾਂ ਦਾ ਅਗਲਾ ਹਿੱਸਾ ਅਜੇ ਵੀ ਰੋਗਗ੍ਰਸਤ ਸੀ। Baba budha ji ਨੇ ਉਸ ਨੂੰ ਆਪਣਾ ਹੱਥ ਸਰੋਵਰ 'ਚ ਪਾਉਣ ਲਈ ਕਿਹਾ ਤਾਂ ਨੌਜਵਾਨ ਦੇ ਹੱਥ ਤੋਂ ਬਿਮਾਰੀ ਜਾ ਚੁੱਕੀ ਸੀ। ਇਹ ਵੇਖ ਕੇ Bibi rajni ਨੂੰ ਭਰੋਸਾ ਹੋ ਗਿਆ ਤੇ ਦੋਵੇਂ ਖੁਸ਼ੀ-ਖੁਸ਼ੀ ਜੀਵਨ ਬਤੀਤ ਕਰਨ ਲੱਗੇ। ਉਸ ਤੋਂ ਬਾਅਦ ਇਹ ਬੇਰੀ ਦੁੱਖ ਭੰਜਨੀ ਬੇਰੀ ਦੇ ਨਾਂ ਨਾਲ ਜਾਣੀ ਜਾਣ ਲੱਗੀ, ਪਰ ਅੱਜ-ਕੱਲ੍ਹ ਇਹ ਬੇਰੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸਥਿਤ ਹੈ, ਜਿੱਥੇ ਲੋਕ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਦੇ ਨਾਲ-ਨਾਲ ਇਸ ਦੁੱਖ ਭੰਜਨੀ ਬੇਰੀ ਦੇ ਦਰਸ਼ਨ ਵੀ ਕਰਦੇ ਸਨ। ਆਓ ਅਸੀਂ ਵੀ ਆਪਣੇ ਸਤਿਗੁਰਾਂ ਤੇ ਭਰੋਸਾ ਰੱਖਦੇ ਹੋਏ ਗੁਰਬਾਣੀ ਪੜ੍ਹੀਏ ਤੇ ਸਿਮਰਨ ਕਰੀਏ, ਕਿਉਂਕਿ ਅਸੀਂ ਗੁਰੂ ਨਾਲ ਪ੍ਰੀਤ ਰੱਖਾਂਗੇ ਤਾਂ ਉਹ ਵੀ ਸਾਡੀ ਹਰ ਪਲ ਰੱਖਿਆ ਕਰਦਾ ਹੈ ਅਤੇ ਸਾਡੇ ਸਾਰੇ ਦੁੱਖ ਦੂਰ ਕਰ ਦਿੰਦਾ ਹੈ। ਜੇਕਰ ਤੁਹਾਨੂੰ ਇਹ ਸਾਖੀ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।